ਅਸੀਂ ਅਜੇ ਤਰਨ ਤਾਰਨ ਨਹੀਂ ਪਹੁੰਚੇ ਉਹ ਲਾ ਪੂਰੀ ਟਾਈਮਿੰਗ ਤੇ ਲੈਂਡ ਹੋ ਗਏ ਆ।
ਕਿਉਂ ਕਹਿੰਦੇ ਲੈ ਵੀ ਮੋਟੋ ਨਹੀਂ ਆ ਗਏ ਤੇ ਮੱਟੋ ਜੀਏ ਤੈਨੂੰ ਚੇਤਾ ਆ ਗਿਆ ਮਾਂ ਦਾ ਹੁਣ। ਹਾਂਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਵੱਡੇ ਭਾਜੀ ਹੋਣੀ ਤੇ ਭੈਣ ਹੋਣੀ ਅੰਮ੍ਰਿਤਸਰ ਉਤਰ ਲੱਗੇ ਆਸਟ੍ਰੇਲੀਆ ਤੋਂ, ਅੱਜ ਉਹਨਾਂ ਲੈਣ ਚੱਲੇ ਆ। ਤੇ ਪਿੱਛੇ ਤੁਸੀਂ ਦੋ ਬੰਦੇ ਵੇਖ ਸਕਦੇ ਆ ਮੇਰੇ ਸਨੋਵਰ ਤੇ ਗੱਗੂ। ਗੱਡੀ ਕੱਢ ਲੈ ਚੁੱਪ ਕਰਕੇ ਬੰਦਿਆਂ ਕੋ ਹਾਂ।
ਤੂੰ ਵਿੱਚ ਬਹਿ ਜਾਣ ਕੇ। ਫਲਾਈਟ ਲੇਟ ਆ।
ਫਲਾਈਟ ਲੇਟ ਆ।
ਫੋਨ ਕਰਕੇ।
ਚੰਗਾ ਕੋਈ ਗੱਲ ਨਹੀਂ, ਚੱਲ ਹੋ ਸਿੱਧਾ।
ਬਹਿ।
ਇੰਡੀਆ ਦਾ ਨੰਬਰ ਵੀ ਚਾਲੂ ਕਰ ਲਿਆ ਮੇਰੇ ਹਿਸਾਬ ਨਾਲ। ਹੈਲੋ।
ਸਾਢੇ ਗਿਆਰਾਂ ਗਏ, ਸਾਢੇ ਗਿਆਰਾਂ
ਹੈਲੋ ਭਾਈ ਸਤਿ ਸ਼੍ਰੀ ਅਕਾਲ।
ਉਹਨੂੰ ਕਹ ਤੁਰ ਟਾਈਮ ਨਾਲ ਉੱਠ ਜੇ
ਹੈਲੋ ਭਾਈ, ਅਸੀਂ ਅੰਮ੍ਰਿਤਸਰ ਆ ਗਏ ਆ, ਤੁਸੀਂ ਕਿੱਥੇ ਆ? ਹੈਲੋ ਹੈਲੋ, ਹਾਂਜੀ। ਹਾਂ ਤੁਹਾਨੂੰ ਲੱਗ ਜਾਣਾ ਜੇ ਘੰਟਾ ਸਾ- ਘੰਟਾ ਲੱਗ ਹੀ ਜਾਣਾ ਕਿ ਅੱਧਾ ਘੰਟਾ ਲੱਗ ਜੂ? ਹਾਂ ਘੰਟਾ ਲੱਗ ਜਾਣਾ। ਅਸੀਂ ਬਾਹਰ ਆ, ਬਾਹਰ ਹੀ ਆਇਆ ਏਅਰਪੋਰਟ ਦੇ ਅੰਦਰ ਹੀ, ਨੇੜੇ ਹੀ ਆਇਆ ਨਾ ਜਮਾ। ਹਾਂਜੀ ਹਾਂਜੀ, ਇਹ ਆ ਤੁਹਾਡਾ ਇਹ ਨੰਬਰ ਚੱਲਦਾ, ਇਹ ਇੰਡੀਆ ਵਾਲਾ ਕਿ ਦੂਜਾ ਵਾ? ਅੱਛਾ ਇਹ ਬਸ ਸਹੀ ਆ, ਇਹ ਤੇ ਮੈਂ ਕਾਲ ਕਰ ਲੈਣਾ ਆਣ ਕੇ। ਹਾਂ- ਹਾਂਜੀ ਹਾਂਜੀ। ਅਸੀਂ ਅਜੇ ਤਰਨ ਤਾਰਨ ਨਹੀਂ ਪਹੁੰਚੇ, ਉਹ ਲਾ ਪੂਰੀ ਟਾਈਮਿੰਗ ਤੇ ਲੈਂਡ ਹੋ ਗਏ ਆ।
ਸਾਢੇ ਗਿਆਰਾਂ ਕਿਹਾ ਰਿਹਾ ਤੈਨੂੰ ਤੂੰ ਨਹੀਂ ਓਏ ਨਹੀਂ ਇਹ ਸਾਢੇ ਬਾਰਾਂ ਆ ਜਾਣਗੇ, ਐਵੇਂ ਕਿ ਸਾਢੇ ਬਾਰਾਂ ਆ ਜਾਣਗੇ ਜਿਹੜਾ ਜਹਾਜ਼ ਦਾ ਟਾਈਮ ਉਹ ਜਹਾਜ਼ ਉਤਰਨਾ।
ਤੇ ਇਹ ਵੀਰ ਜੀ ਹੁਣ ਬੂਟ ਬਾੜ ਪਾ ਕੇ ਤਿਆਰ ਹੋ ਗਏ। ਹਾਂ ਹੁਣ ਕ- ਕੈਮਰਾਮੈਨ ਜੀ ਹੁਣ
ਡਾਕਟਰ
ਤੁਸੀਂ ਲੇਟ ਆ ਭਾਈ।
ਕੌਣ ਤੂੰ ਸੌਂ ਸਕਦਾ ਸੀ ਕੌਣ ਲੇਟ ਸੀ
ਆਵੇ ਮਗਰ ਬੈਠਾ ਕਰੋ ਟ੍ਰੇਨ ਲੱਗ ਰਿਹਾ, ਉਹ ਲੱਗ ਰਿਹਾ, ਉਹ ਲੱਗ, ਤੂੰ ਹੀ ਤੁਰ ਪਾ
ਲੇਟ ਆ ਵੀਰ ਜੀ ਤੁਸੀਂ ਲੇਟ।
ਆ ਚੱਪਲਾਂ ਚ ਆਇਆ ਲੇਟ ਕਾਹਦਾ?
ਚਾਰ ਪੰਜ ਉੱਠ ਕੇ ਜਿੰਮ ਚੱਲ ਜਾਂਦੇ ਸੀ।
ਲੇਟ ਆ ਮੈਂ ਗੱਗੂ ਤੁਸੀਂ
ਹਾਂ ਉਹ ਅਸੀਂ ਤਾਂ ਪੂ- ਪੂਰੀ ਤਿਆਰੀ ਚ
ਤੂੰ ਜ਼ਿੰਮੇਵਾਰ ਜਮਾਂ ਨਹੀਂ ਸਮਝਦਾ ਮੋਟੇ ਮਜ਼ਾਕ ਨਹੀਂ
ਮਾੜੀ ਗੱਲ ਆ
ਇਹਦੇ ਕੋਲੋਂ ਜਦੋਂ ਸਵੇਰੇ ਤੂੰ ਜੇ ਚਾਬੀ ਨਹੀਂ ਚੱਕੀ ਡਰ ਗਿਆ, ਕੌਣ ਲੰਘਣ ਦਿਆ ਕੋਲ ਦੀ ਐ ਵੀ ਕਦੇ।
ਤੇ ਜ਼ਿੰਮੇਵਾਰ ਜਮਾਂ ਨਹੀਂ ਸਮਝਦਾ ਤੂੰ ਮੋਟੇ।
ਨਹੀਂ ਵੀਰੇ ਤੁਸੀਂ ਲੇਟ ਆ ਦੋਵੇਂ ਆਪਣਾ ਕੋਈ ਨਹੀਂ।
ਕਿਉਂ ਇਹਨੂੰ ਵਿਆਹ ਦੀ ਇਹ ਹਜੇ ਹਜੇ ਵੀ ਕਾਰਟੂਨ ਵੇਂਦਾ ਭਰਾਵਾ।
ਵਿਆਹ ਵਾ ਹੁਣ ਮੜਾ ਜਾ ਹੋ ਜਾ ਯਾਰ, ਐ ਨਾ ਕਰਿਆ ਕਰ।
ਮਾੜਾ ਜਿਹਾ ਆਲਸ ਛੱਡ ਦੇ ਭਰਾਵਾ ਮੈਂ ਨਾ ਇਹਨੂੰ ਜਾ ਕੇ ਠਾਇਆ, ਮੈਂ ਕਿਹਾ ਮੰਨੀ ਨੂੰ ਲੈ ਮੰਨੀ ਨਹੀਂ ਆ ਕੇ ਲੈਣ ਜਾਣਾ, ਮੈਨੂੰ ਪਹਿਲਾਂ ਦੱਸ ਕੇ ਜਾਂਦਾ ਯਾਰ।
ਹਾਂ ਹਾਂ
ਪਹਿਲਾਂ ਜਾਂਦਾ
ਮੈਂ ਕਿਹਾ ਮੈਂ ਤਿਆਰ ਹੋ ਜਾਂਦਾ।
ਸੁੱਤਾ ਪਿਆ ਭਰਾਵਾ 9 ਵਜੇ ਦੇ ਨੇੜੇ।
ਤਿਆਰ ਨਹੀਂ ਨਾ ਕਰਾਏ ਨੇ
ਜਿਹੜਾ ਬੰਦਾ ਲੇਟ ਉੱਠਦਾ ਨਾ ਤੈਨੂੰ ਪਤਾ ਹੀ ਆ, ਤੂੰ ਦੱਸ ਕੀ ਕਹਿੰਦਾ ਹੁੰਦਾ ਮੈਨੂੰ ਗੱਲ ਕਹਿੰਦਾ ਹੁੰਦਾ ਤੂੰ
ਜ਼ਿਆਦਾ
ਹੂੰ।
ਜਿਹੜਾ ਬੰਦਾ ਲੇਟ ਉੱਠਦਾ ਹੁੰਦਾ ਕੀ ਹੁੰਦਾ ਉਹ?
ਹੂੰ ਯਾਰ ਉਮਰ ਅਸਲ 'ਚ ਉਹ ਉਮਰ ਘਟਣਾ ਕਿਹਨੂੰ ਕਹਿੰਦੇ ਮੈਂ ਦੱਸਾਂ, ਜ਼ਿਆਦਾ ਸੋਣਾ। ਉਹ ਆਪੇ ਯਾਰ ਦਿਨ ਨਿੱਕਾ ਰਹਿ ਗਿਆ ਉਹਦਾ ਉਮਰ ਹਾਂ
ਇਹਦਾ ਅੱਧੀ ਸੁਸਤੀ ਆਪਣੇ ਗੱਡੀ ਜਾਣ ਲੱਗੇ ਸੌ ਜਾਂਦਾ ਇਹ ਤਾਂ ਐ ਨਹੀਂ ਹੁੰਦਾ ਹੁੰਦਾ ਬਈ।
ਹੂੰ ਉਹ ਵੀ ਸੱਜਣੋ ਏਅਰਪੋਰਟ ਦੇ
ਓਏ ਆਹੋ ਹੁਣ ਹੁਣ ਕੀ।
ਉਹ ਵੇਲਾ ਨਵੀਂ ਗੱਡੀ ਤੇ ਆਸਟ੍ਰੇਲੀਆ ਵਾਲੇ ਬੰਦਿਆਂ ਨੂੰ ਲੈ ਕੇ ਆਈ ਅੰਦਰ ਆਉਂਦੇ ਨਵੀਂ ਲਿਆਂਦੀ ਉਹਨਾਂ ਨੇ ਨਵੀਂ ਤੇ ਲੈ ਗਿਆ ਉਹਨਾਂ ਦੇ ਵਿਆਹ ਹੋਣਾ ਪੱਕਾ।
ਅੰਦਰ ਐਂਟਰ ਹੋ ਚੁੱਕੇ ਆ ਵਾਹ ਜੀ ਆਹ ਫੁੱਲ ਬੂਟੀਆਂ ਲੱਗੀਆਂ ਅਗਲਿਆਂ ਦੀਆਂ ਗੱਡੀਆਂ ਨੂੰ ਤੇ। ਨਵੀਂ ਲਿਆਂਦੀ ਹਾਂ ਚਲੋ ਸਾਰੇ ਵਿਆਹ ਵਾਲੇ ਆਉਂਦੇ ਤੇ।
ਵਿਆਹ ਵਾਲੇ ਆਉਂਦੇ ਹੀ ਹੁਣ ਸਾਰੇ
ਕਿਉਂ ਲਿਖਿਆ ਆਈ ਲਵ ਅੰਮ੍ਰਿਤਸਰ।
ਅੰਮ੍ਰਿਤਸਰ
ਵਾਹ ਜੀ ਵਾਹ। ਚਲੋ ਵੀ ਮੇਰੇ ਵੀਰੇ ਅੱਗੇ ਹੋ ਗਏ ਸਿੱਧੇ।
ਨਹੀਂ ਯਾਰ ਐਡੀ ਗੱਲ ਨਹੀਂ ਆਪਣਾ ਵੀ ਹੁਣ ਕਿੱਥੇ ਗੱਡੀ ਮੈਨੂੰ ਮੋਟੇ ਮਾਟੇ ਦੱਸੀ ਕਿੱਥੇ ਗੱਡੀ
ਉਹ ਵੀ ਮੇਰੇ ਵੀਰੇ ਸਾਹਮਣੇ।
ਦੱਸੀ ਕਿੱਥੇ ਲਾਉਣੀ ਆ
ਲੱਗਦੀ ਆ
ਹੈਂ ਗੱਡੀ ਆ ਉਥੋਂ ਪਰਚੀ ਲੈ।
ਭਰਾ ਗੱਡੀ ਗਾਂਹ ਲਿਜਾਣੀ ਸੀ ਆਪਾਂ ਉੱਥੇ। ਟਾਈਮ ਉਹਨਾਂ ਕੋਲ ਫਿਰ ਪਰਚੀ ਉੱਥੇ ਹਿਸਾਬ ਹੈਗਾ ਪਰ ਗਾਂਹ ਜਾਣੀ ਉੱਥੇ ਚੱਕਣਾ ਸਿੱਧਾ ਉੱਥੋਂ ਉਹਨਾਂ ਨੂੰ
ਆਹੋ ਤੇ ਇੱਧਰਲੇ ਬੰਨੇ ਲਾ ਲਾ ਇੱਧਰ ਵਾਧੂ ਜਗ੍ਹਾ। ਤੇ ਆਹੋ ਤੇ ਰੋਕਣੀ ਆ ਦੋ ਮਿੰਟ ਆਪਾਂ ਪਰਚੀ ਨਹੀਂ ਕਟਾਉਣੀ ਇਹਨਾਂ ਤੋਂ ਪਰਚੀ ਇੱਕ ਲੈ ਲੈ ਬਸ। ਸਿੰਗਲ ਪਰਚੀ ਲੈ ਲਾ ਆ ਉੱਥੇ ਰੋਕ ਲਾ ਜਾ ਕੇ।
ਉਹ ਯਾਰ ਜਾਣ ਦੇ ਯਾਰ ਐਨੂੰ ਇਹ ਤੇ ਐਵੇਂ ਨੇ ਜਾਣ ਕੇ ਭਕਾਈ ਕਰਾ ਦੀ ਇਹਨੇ
ਐਵੇਂ ਭਕਾਈ ਕਰਾਤੀ ਇੱਥੇ ਤੇਰੀ ਇੱਥੇ।
ਕੀ ਨਾਂ ਲਿਖਾਇਆ ਆਪਣਾ?
ਨੰਬਰ ਹੀ ਆ ਤੂੰ ਕਿੱਧਰ ਜਾਣੀ ਆ? ਨੰਬਰ ਲਿਖਿਆ ਹੋਇਆ ਪਿਆ।
ਤੈਨੂੰ ਪਰਚੀ ਤਾਂ ਲੈਣੀ ਪੈਣੀ ਆ।
ਨਹੀਂ ਫੇਰ
ਇੱਧਰ ਜਾਣਾ ਆਪਾਂ ਤਾਂ ਅੱਗੇ। ਹੈ?
ਨਹੀਂ ਅੰਦਰ ਚੱਲੇ ਅੰਦਰ ਨੰਬਰ ਲਿਖਾਇਆ ਆ। ਹਾਂ ਹਾਂ।
ਲੈ।
ਤੂੰ ਲੈ ਲੈ ਗਈ ਤੂੰ ਤਾਂ ਖਰਚ ਕਰਦਾ ਪਹਿਲਾਂ ਤੈਨੂੰ ਕਹੀ ਬਾਹਰ ਆਪਾਂ ਨੂੰ ਵੇਟ ਕਰਨੀ ਚਾਹੀਦੀ ਸੀ ਇੱਥੇ ਡੱਕ ਲੈ ਇੱਥੇ ਨਹੀਂ ਰੋਕਣ ਦੇਣੀ ਗੱਡੀ ਤੇਰੀ ਆ।
ਇੱਥੇ ਡੱਕ ਲਾ ਦੋ ਮਿੰਟ। ਦੋ ਮਿੰਟ ਰੋਕ ਲਾ
5 ਮਿੰਟ ਦਾ ਟਾਈਮ ਆ
ਤੇ 5 ਮਿੰਟ ਇੱਥੇ ਰੋਕ ਲਾ ਮੁੜ ਕੇ ਬਾਹਰ ਕੱਢ ਲਾਂਗੇ ਇੱਥੇ ਨਹੀਂ ਜਾਣ ਦੇਣੀ
ਭਰਾਵਾ 5 ਮਿੰਟ 5 ਮਿੰਟ ਇੱਥੇ 5 ਮਿੰਟ ਥੋੜਾ ਜਿਹਾ ਅੱਗੇ 5 ਮਿੰਟ ਥੋੜਾ ਜਿਹਾ ਅੱਗੇ 5 ਮਿੰਟ ਥੋੜਾ ਜਿਹਾ ਅੱਗੇ।
ਨਹੀਂ 5 ਮਿੰਟ ਅੰਦਰ ਇਹਦੇ ਅੰਦਰ ਆ 5 ਮਿੰਟ ਭਰਾਵਾ। ਇੱਥੋਂ ਵਾਲਾ 5 ਮਿੰਟ ਫਿਰ ਬਾਹਰ ਕੱਢ ਕੇ ਲੈ ਜਾਵਾਂਗੇ ਨੰਬਰ ਤਾਂ ਆਪਣਾ ਲਿਖਿਆ ਹੀ ਹੋਇਆ ਵਾ। ਮੈਂ ਪੁੱਛਦਾ ਫੋਨ ਲਾ ਕੇ।
ਤੂੰ ਗੱਡੀ ਘੁਮਾ ਗਈ ਯਾਰ ਇੱਧਰ ਗੇੜਾ ਕਢਾ ਇੱਕ। ਟੈਨਸ਼ਨ ਕਿਉਂ ਲੈਣਾ?
ਉੱਥੇ ਨਹੀਂ ਇੰਨਾ ਟਾਈਮ ਅਜੇ ਪਹਿਲਾਂ 5 ਮਿੰਟ ਇੱਥੇ ਹੀ ਖੜ ਜਾਂਦੇ ਆ।
ਚਲੋ। ਹੁਣ ਮੇਰੇ ਵੀਰੋ ਫਾਈਨਲੀ ਕਹਿੰਦੇ ਮੇਰੇ ਵੀਰੋ ਅਸੀਂ ਪਹੁੰਚਦੇ ਹੋਏ
ਤੂੰ ਤਾਂ ਸਾਨੂੰ ਖਰਚ ਕਰਾਤਾ ਇਹਨਾਂ ਇਹਨੇ ਕਿੰਨੇ ਕਰਾਇਆ ਖਰਚ ਅੱਜ ਆਪਾਂ ਨੂੰ?
ਓਏ ਐਵੇਂ ਯਾਰ ਤੇਰੇ ਪਿੱਛੇ ਲੱਗਿਆ ਕਰਨਾਗਾ
ਕਾਹਦਾ ਖਰਚ ਹੋਇਆ ਕਾਹਦਾ ਖਰਚ ਹੋਇਆ ਤੁਸੀਂ
ਤੂੰ ਮੋਟੇ ਬਹੁਤ ਖਰਚ ਕਰਾਉਣਾ ਭਰਾਵਾ ਸਾਨੂੰ
ਐਵੇਂ ਗੱਡੀ ਗਲਤ ਲਵਾਈ ਫਿਰਦਾ ਜੇ ਨੰਬਰ ਲਿਖਾਇਆ ਆਪਾਂ ਸਿੱਧਾ ਅੰਦਰ ਜਾਣਾ ਉੱਥੇ।
ਹਾਂ ਚਲੋ ਜੀ ਚਲੋ ਅੰਦਰ ਲੈ ਕੇ ਚਲੋ ਫਿਰ ਗੱਡੀ।
ਹਾਂ ਅੰਦਰ ਜਾਣਾ ਆ
ਲੈ ਚੱਲੋ ਜੀ ਚੱਲੋ।
ਤੂੰ ਕੱਢ ਲਾ ਸਾਡੀ ਕਲਿੱਪ ਕਲੁੱਪ ਜੀ ਚੱਲਦਿਆਂ ਦੀ
ਯੈਸ ਯੈਸ
ਇੱਧਰ ਲਾਈਏ ਗੱਡੀ।
ਆਓ ਉਹ ਆ ਗਏ ਉਹ ਆ ਗਏ ਸਾਹਮਣੇ ਅਗਲੇ ਚਲੋ ਉੱਥੇ ਨੂੰ ਚੱਲ।
ਸਾਹਮਣੇ ਲਾ ਇੱਥੇ ਲਾ ਇੱਥੇ ਲਾ।
ਆਏ ਹਾਏ ਹਾਏ
ਰੋਕ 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 ਇੱਥੇ।
ਦੇਖਿਆ ਇਸ ਅੰਦਰ ਹੀ ਆ
ਲੈ ਕਿਉਂ ਕਹਿੰਦੇ ਲੈ ਵੀ ਮੋਟੋ ਨਹੀਂ ਆ ਗਏ ਤੇ ਇੱਥੇ ਰੱਖ। ਗੱਗੂ ਨਹੀਂ ਦੀਂਦੇ ਕੋਈ ਨਹੀਂ ਓਏ ਗੱਗੂ ਜਮਾਂ ਹੀ ਨਹੀਂ ਦੀਂਦੇ ਓਏ। ਇੱਧਰ ਨੂੰ ਇੱਧਰੋਂ ਮਾੜਾ ਜਿਹਾ ਬਣਾਉਂਦੇ ਆ ਇੱਧਰੋਂ ਦੇਖਣਗੇ ਮਾੜਾ ਜਿਹਾ।
ਆ ਆ
ਆਵੇ ਲੈ ਰੱਖੋ ਸਮਾਨ।
ਆ ਟਰਾਲੀ ਦੀ ਵੀ ਰੱਖ ਗਏ ਗੋਆ
ਲਿਆ ਚਾਬੀ ਮੈਨੂੰ ਖਾ
ਇਹ ਕਿੱਧਰ ਕੀ ਕਰਨੀ ਹਾਂ।
ਗੋਆ ਗੋਆ ਲੈ ਕੇ ਜਾਇਆ ਕਰਾਂਗੇ।
ਕੱਢਣਾ ਹੋਰ ਕੁਝ ਲਿਆ
ਆ ਵੀ ਵਿੱਚ ਹੀ ਆ
ਚਾਬੀ ਵਿੱਚ ਹੀ।
ਚਲ ਆਇਓ ਬਹਿ ਜਾ ਭਾਈ
ਚਲੋ ਬੈਠੋ। ਲੈ ਸਾਈਡ ਤੇ ਲਾ ਦਿੰਦੇ ਮੈਂ ਕਰ ਦਿੰਦਾ ਸਾਈਡ
ਮੋਟੇ ਲੰਘ ਇੱਧਰ ਲੰਘ।
ਤੂੰ ਵਿਚਾਲੇ ਬਹਿ।
ਨਹੀਂ ਮੇਰੇ ਤੋਂ ਨਾਲ ਬੈਠਾ ਜਾਣਾ ਤੇਰੀ ਸੀਟ ਦੂਜੀ ਬਹਿ ਜਾਏਗਾ ਤੂੰ
ਅੱਛਾ
ਪਈ ਆ ਲਾਲ ਕਾਰਡ ਦੂੰ ਜਾਨ
ਆ ਕੀ
ਇੱਕ ਮਿੰਟ ਆ ਬੋਤਲ ਆ।
ਕਿੱਥੇ ਬੈਠੀ ਆ
ਸਨੋਵਰ ਮੈਂ ਕਿਵੇਂ ਬੈਠੂਗਾ
ਇਹ ਆ ਮੈਂ ਦੋ
ਤੰਗ ਕਰ ਮਾਰਿਆ ਬੈਗ ਨੇ
ਗੁਰੂਆ ਸਿੱਧਾ ਲੰਘੂਗੀ?
ਇਹ ਹੋਰ ਕਿੱਧਰ ਦੀ ਲੰਘੂਗੀ?
ਤੇ ਹੋਰ ਨਾ ਕਿੱਧਰ ਜਾਣੀ ਔਰ ਅੰਦਰ ਲੈ ਜਾਣੀ ਆ।
ਗਰਮੀ ਇੰਨੀ।
ਚਲੋ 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 ਸਿੱਧਾ ਲੋਕੀ ਵੇਂਦੇ ਹੋਣੇ ਮੂੰਹ ਵਾਲਾ
ਹਟ ਜਾ ਹੁਣ ਥੱਲੇ ਦੇ ਨੇ ਬੰਦੇ ਦੱਸ।
ਦੇ
ਕਹਿੰਦੇ ਹੋਣੇ ਕਿੱਧਰ ਗੱਡੀ ਫਸਾਈ ਫਿਰਦੇ ਪੱਟੇ।
ਮੈਂ ਤੈਨੂੰ ਕੀ ਦਿਖਾਉਣ ਡਈ।
ਵਾਹ ਜੀ ਵਾਹ। ਵੇਖ ਕਹਿੰਦੇ ਕਿਉਂ ਭਾਜੀ ਦਹਿਸ ਤੇ ਆ?
ਅੱਜ ਪਹਿਲੀ ਵਾਰ ਅਸੀਂ ਜਦੋਂ ਦੇ ਆਉਣ ਲੱਗੇ ਪਹਿਲੀ ਵਾਰ ਅਸੀਂ ਦਿਨੇ ਆਏ ਆ।
ਹਾਂਜੀ ਹਾਂਜੀ ਵੀਰੇ thank you ਹੋ ਗਏ ਰਿਸੀਵ ਤੇ ਹੀ ਚੱਲ ਗਏ ਜੀ
ਹਨਾ ਪਹਿਲੀ ਵਾਰ ਦਿਨੇ ਆਏ।
ਹਾਂ।
ਮੈਂ ਤਾਂ ਸੁਬਹ
ਦਿਨੇ ਵਾਕੇ ਨਹੀਂ ਤੇ ਅੱਗੇ ਤਾਂ ਤੁਸੀਂ ਰਾਤ ਬਰਾਤੇ ਜੇ ਆਉਣੇ ਹੁੰਦੇ ਆ।
ਰਾਤ ਬਰਾਤ ਹੀ ਬਸ।
ਹਾਂ ਫਲੈਟ ਵੀ ਬਹੁਤ ਵਧੀਆ ਸੀ ਬਹੁਤ ਵਧੀਆ
ਇਹ ਵਧੀਆ ਹੀ ਘੈਂਟ ਹੀ ਫਲੈਟ।
ਮੈਂ ਛੇ ਟੈਬਲੇਟ ਖਾ ਕੇ ਪਹੁੰਚੀ ਹਾਂ ਹਜੇ ਤੱਕ
ਕਈ ਬੰਦੇ ਕਹਿੰਦੇ ਅੰਮ੍ਰਿਤਸਰ ਫਾਇਦਾ ਨਹੀਂ ਉਤਰਨ ਦਾ ਐਡਾ ਸਵਾਦ ਜਿਹਾ ਨਹੀਂ ਆਉਂਦਾ ਕਹਿੰਦੇ।
ਆਹ ਵੇਲਾ ਕਿਵੇਂ ਰਸ਼ ਪਾਇਆ
ਹੈਂ?
ਨਹੀਂ ਨਹੀਂ ਵਧੀਆ ਸਗੋਂ ਬਾਈ ਹਾਂ ਕਿਉਂਕਿ ਹੁਣ ਤੁਸੀਂ ਜੇ ਜਾਂਦੇ ਉਹਨੇ
ਕੈਨੇਡਾ ਵਾਲਿਆਂ ਨੂੰ ਅੰਬਰ ਕੈਨੇਡਾ
ਹੂੰ
ਚਿਰ ਚ ਅਸੀਂ ਅੰਬਰ ਆਸਟ੍ਰੇਲੀਆ ਤੋਂ ਇੱਥੇ ਆ ਗਏ ਨਹੀਂ ਤੇ ਤੁਹਾਨੂੰ ਕਿੰਨਾ
14 ਘੰਟੇ ਤੁਹਾਨੂੰ ਜਾਣ ਆਉਣ ਤੇ ਲੱਗਣੇ ਹੀਗੇ।
ਹਾਂ ਇਹ ਤਾਂ ਹੈਗਾ।
ਕਿੰਨਾ ਸਮਾਂ
ਹੂੰ ਤੇ 14 ਘੰਟੇ ਉਹੀ ਬਚ ਗਏ ਤੁਹਾਡੇ।
ਸੱਤ ਜਾਣ ਤੇ ਸੱਤ ਆਉਣ ਤੇ ਹਾਂ। ਤੇ ਅਸੀਂ 14 ਘੰਟੇ ਜਿੱਥੇ ਆ ਗਏ ਆ
ਨਾਲੇ ਅਸੀਂ ਵੀ ਫਿਰ
ਤੁਹਾਡੇ ਕੋਲ ਦਿਨ ਵੀ ਥੋੜੇ ਨਾਲੇ
ਹਾਂ ਇਹ ਵੀ ਗੱਲ ਸਹੀ ਆ।
ਹਾਂ ਟਾਈਮ ਥੋੜਾ ਨਾ ਵਧੀਆ ਸਗੋਂ ਹੁਣੇ ਜਾ ਕੇ
ਇੱਕ ਦਿਹਾੜੀ ਤਾਂ ਦਿੱਲੀੋਂ ਇੱਥੇ ਸ਼ਾਮ ਤਾਈਂ
ਲੱਗ ਜਾਂਦੀ ਆ ਨਾ ਥਕਾਵਟ ਉਹ ਵੱਖਰੀ।
ਹਾਂ
ਹਾਂ।
ਦੂਜਾ ਬੰਦਾ ਪਰੇਸ਼ਾਨ ਅੱਡ ਹੁੰਦਾ।
ਮੈਂ ਤਾਂ ਪਿਛਲੀ ਵਾਰ ਵੀ ਦਿੱਲੀ ਫਲਾਈਟ ਸੀਗੀ ਤੇ ਉੱਥੋਂ ਫਿਰ ਪਲੇਨ ਤੇ ਇੱਥੇ ਆ ਗਿਆ ਸੀ।
ਹੂੰ ਆਹੋ ਇਹ ਵੀ ਘੈਂਟ ਆ।
ਉਹ ਵੀ ਵਧੀਆ ਵੈਸੇ ਹਨਾ
ਹਾਂ ਉੱਥੋਂ ਇੱਕ ਘੰਟਾ ਲੱਗਾ ਪੂਰਾ।
ਹਮ
ਹੂੰ।
ਘੰਟਾ ਹੀ ਦਿੱਲੀੋਂ ਇੱਥੇ।
ਪਰ ਨਾ ਲੋਕੀ ਬਹੁਤ ਖੱਜਲ ਖਰਾਬ ਕਰ ਲੈਂਦੇ ਆਪਦੇ ਆਪ ਨੂੰ।
ਸਹੀ ਆ। ਆਪ ਹੀ?
ਜੀ ਹਾਂ ਆਪਦੇ ਆਪ ਨੂੰ ਆਪ ਹੀ ਖਰਾਬ ਕਰ ਜਿਵੇਂ ਹੁਣ ਨਾ ਟੇਚੀਆਂ ਨੂੰ ਸਮਝ ਨਹੀਂ ਆਉਂਦੀ ਇੱਕੋ ਜਿਹੇ ਸਾਰਿਆਂ ਦੇ ਹੁੰਦੇ।
ਹਾਂ ਹਾਂ
ਕੱਢ ਕੱਢ ਕੇ ਬੈਲਟ ਤੋਂ ਥੱਲੇ ਰੱਖੀ ਜਾਂਦੇ। ਉਹ ਇੱਕ ਤਾਂ ਕੁੜੀ ਜੀ ਲਾੜੀ ਪਈ ਉੱਥੇ ਭਾਈ।
ਹਾਂ ਇਹ ਹਾਂ ਵਾਕਿਆ ਹੁੰਦਾ ਹੈ।
ਕਿਉਂ?
ਉਹ ਕਹਿੰਦੀ ਮੈਂ 15 20 ਮਿੰਟਾਂ ਦੀ ਆਪਦੀ ਬੈਗ ਲੱਭੀ ਜਾਂਦੀ ਕਿਸੇ ਨੇ ਮੇਰਾ ਬੈਗ ਲਾ ਕੇ ਥੱਲੇ ਰੱਖਿਆ
ਤੇ ਬੈਗ ਥੱਲੇ ਪਏ ਹੁੰਦੇ। ਹਾਂ ਐ ਐ ਮੇਰੇ ਨਾਲ ਇੱਕ ਵਾਰੀ ਉਹ ਰੰਗ ਯਾਰ
ਆਹੋ ਲੈ
ਹਾਂ ਵੀ ਜੇ
ਉਹਨੇ ਚਾਰ ਪੰਜ ਜਣਿਆਂ ਨੂੰ ਹੋਰ ਦੱਸਤਾ ਤੇ ਉਹ ਵੀ ਗਏ ਉਧਰ ਵੇਖਣ ਤੇ ਇੰਨਾ ਇੱਕ ਦੂਜੇ ਨੂੰ ਬੋਲੀ ਜਾਣ।
ਇੱਕੋ ਜਿਹੇ ਹੁੰਦੇ ਆ ਹਾਂ ਐ ਹੁੰਦਾ।
ਇੱਕ ਤਾਂ ਅੰਕਲ ਜੀ ਉੱਥੇ ਫੀਡਬੈਕ ਦੇ
ਹੂੰ
ਉਹ ਕਰੀ ਜਾਵੇ ਆਊਟ ਆਫ ਕੰਟਰੀ ਨਾ ਇਹ ਰੂਲ ਫੋਲੋ ਕਰਦੇ ਆ ਆਪਣੀ ਕੰਟਰੀ ਜਾ ਕੇ ਨਹੀਂ ਕਰਦੇ
ਕੇ ਆਇਆ ਉਹਨਾਂ ਨੂੰ। ਹਾਂ। ਹਾਂ ਵੇਖ ਐ ਬੋਲੀ ਜਾਵੇ ਕੁੜੀ।
ਆਹੋ
ਫੇਰ ਇੱਕ ਅੰਕਲ ਜਿਹਾ ਉਹ ਜਿਹੜੇ ਉੱਥੇ ਸਰਵਿਸ ਵਾਲੀਆਂ ਕੁੜੀਆਂ ਲੱਗੀਆਂ ਉਹਨਾਂ ਨੂੰ ਬੋਲਣ ਲੱਗ ਗਿਆ। ਕਹਿੰਦਾ ਤੁਹਾਨੂੰ ਪਤਾ ਕਿੰਨੀ ਦੁਨੀਆ ਖੱਜਲ ਖਰਾਬ ਹੁੰਦੀ ਤੁਸੀਂ ਆਪਦੀਆਂ ਬੈਲਟਾਂ ਵਧਾਓ ਕਸਟਮਰ ਵਧਾ ਵਰਕਰ ਵਧਾਓ।
ਹੂੰ।
ਅਸੀਂ ਪਹਿਲਾਂ ਟਰਾਲੀਆਂ ਦੀ ਵੇਟ ਕਰੀ ਗਏ ਕਿੰਨਾ ਖੱਜਲ ਹੋਏ ਫਿਰ ਅਸੀਂ ਬੈਗਾਂ ਦੀ ਵੇਟ ਕਰੀ ਗਏ।
ਹੂੰ।
ਵੀ ਦੱਸ ਉਹ ਹਰ ਕੋਈ ਆਪਣੀ ਜਗ੍ਹਾ ਸਹੀ ਆ।
ਅੱਧੇ ਬੈਗ ਆ ਗਏ ਨਾ ਤੇ 15 15 ਮਿੰਟ ਬਾਅਦ ਜਮਾਂ ਹੀ ਬੈਲਟ
ਇਹ ਤਾਂ ਭਗਵੰਤ ਮਾਨ ਨੂੰ ਗੱਲ ਕਹਿਣ ਵਾਲੀ ਆ
ਆਹ ਤਾਂ ਗੱਲ ਉਹ ਵਿਚਾਰੀਆਂ ਕੀ ਕਰਨ
ਖਾਲੀ ਚੱਲੀ ਗਈ
ਹੂੰ।
ਗਰੀਬਣੀਆਂ।
ਆਹੋ।
ਅੱਧੇ ਬੈਗ ਆ ਗਏ 15 ਮਿੰਟ ਬਾਅਦ ਖਾਲੀ
ਉਹਦਾ ਮੁਲਾਜ਼ਮ
ਚੱਲ
ਚੱਲੀ ਗਈ ਬੈਲਟ
ਅੱਛਾ
ਤੁਸੀਂ ਇਹ ਦੱਸੋ ਆਪਣੀ ਫੁਕਰੀ ਦਾ ਵਿਆਹ ਫਿਰ।
ਹੋਰ ਲੈ ਉਹ ਬਾਗੋ ਬਾਗ।
ਹੈਂ
ਉਹਨੂੰ ਦਿੱਤਾ ਫੋਨ ਕੱਲ।
ਅੱਛਾ।
ਅੱਜ ਦਿੱਤਾ ਹੁਣ
ਅੱਜ ਦਿੱਤਾ ਲਿਆਓ ਕਾਰਡ ਕੂਡ ਤੇ ਵਿਖਾਓ ਸਾਡੇ ਲਈ ਕੋਈ ਡੱਬਾ ਡੁੱਬਾ ਕਾਰਡ ਕੂਡ ਰਾਹ 'ਚ ਹੀ ਲਈ ਆਉਂਦੇ।
ਅੱਜ ਸੱਚ ਸਵੇਰੇ।
ਹੈ ਥੋੜੀ ਤਾਂ
ਕਮਲਈਏ ਘਰੇ ਲਿਜਾ ਕੇ ਖਵਾਉਣੇ ਤੈਨੂੰ ਗਜਰੇਲਾ।
ਹਾਂ।
ਨਹੀਂ ਪਹਿਲਾਂ ਨੇ ਆਪਦੇ ਘਰੇ ਜਾਣਾ।
ਤੇ ਆਪਦੇ ਘਰੇ ਜਾਣਾ ਉੱਥੇ ਜਾਣਾ ਸਾਰਿਆਂ ਨੇ ਤੇ ਉਹ ਕੀ ਪ੍ਰੋਗਰਾਮ ਆ ਆਪਣੀਆਂ ਭੈਣਾਂ ਦਾ?
ਹਾਂ ਪਹਿਲਾਂ ਉਧਰ ਹੋ ਗਏ ਇੱਧਰ ਜਾਂਦੇ ਆ। ਉਹ ਗਈਆਂ ਹੋਈਆਂ ਡਰਮ ਦੁੱਧ ਦਾ ਲੈ ਕੇ।
ਰੂਪਰੇ ਰਣਿਆਲੇ ਹਾਂ
ਹੋਰ ਰੰਡਿਆਲੇ ਭੇਜਿਆ ਦੁੱਧ।
ਇੰਨਾ ਕਿੰਨਾ ਕੁ ਦੁੱਧ ਕੱਲ ਵੀ ਇੱਕ ਵਾਰ
ਕੱਲ ਵੀ ਲਗਾਏ ਅੱਜ ਫੇਰ ਲਗਾਏ।
ਇਹ ਹੈ ਦੁੱਧ ਨਹੀਂ ਪੂਰਾ ਹੋਇਆ ਸਾਨੂੰ ਕਿਸੇ ਤੋਂ ਲੈਣ ਦੀ ਲੋੜ ਨਹੀਂ ਵੀ ਅੰਨੋ ਮਾਨੀ ਲੋ
ਇਹ ਹਲਵਾਈ ਨੂੰ ਪਤਾ ਵੇ।
ਤੇ ਸਾਨੂੰ
ਹਾਂ।
ਇੱਕ ਜਣੇ ਨੇ ਹੀ ਮਾਰਤੀ
ਤੇ ਸਾਨੂੰ ਤੁਹਾਡੇ ਹੁੰਦਿਆਂ ਸਾਨੂੰ ਕਿਹੜੀ ਲੈਣ ਦੀ ਲੋੜ ਆ?
ਹਜੇ ਤਾਂ ਹਜੇ ਤੁਹਾਡਾ ਚਾਹੀਦਾ ਹਜੇ ਦੁੱਧ ਕਿਹੜਾ ਲੱਗਿਆ ਤੁਹਾਡੇ?
ਹਾਂ ਹਾਂ
ਹਜੇ ਤਾਂ ਮਠਿਆਈ ਵਿਆਹ ਵਾਲੀ ਤਾਂ ਸਾਰੀ ਬਣਨੀ
ਹਾਂ ਵਿਆਹ 'ਚ ਵੇਖੀ
ਇੱਕ
ਆ
ਵਿਆਹ 'ਚ ਅਸੀਂ
ਟਾਈਮ ਦਾ ਅੱਧਾ ਦੁੱਧ ਹੀ ਲੱਗਾ ਸਾਡਾ ਕਿਤੇ ਸਾਰਾ ਬਣ ਗਿਆ।
ਉਹ ਤਾਂ ਕਿਤੇ ਇਕੱਲੇ ਡੱਬੇ ਹੀ ਬਣੇ ਹਜੇ ਤਾਂ
ਆਹੋ।
ਕਿਰਸ਼ਨ ਉਹਦਾ ਫੋਨ
ਡੱਬੇ ਕਿਤੇ ਥੋੜੇ
ਵਿਆਹ ਵਾਲੇ ਦਾ
ਦੇ ਮੈਂ ਫੋਨ ਲਾਵਾਂ।
ਸੀ 200 ਡੱਬਾ ਹੀ ਭਰਾਤਾ ਉਹਨੇ।
ਨਹੀਂ ਮਠਿਆਈ ਵਾਹ ਜੀ ਵਾਹ ਕੀ ਬਾਤ ਹੈ।
ਮੇਰਾ
ਅੱਛਾ ਫੋਨ ਕਵਰ ਵੇ ਉਹ ਵੇ ਮੰਨੀ ਦੀ ਫੋਟੋ ਸ਼ੋ ਹੋਈ ਉੱਤੇ ਆਦੀ ਬਹਿਨਸ ਕੇ ਸਾਥ ਫੋਟੋ ਹੋ ਰਹੀ ਹੈ ਬਹਿਨਸ ਕੇ ਸਾਥ।
ਕਿਆ ਘੜੀ ਘੜੀ ਲੈ ਲੈ।
ਬਹਿੰਸ ਨਹੀਂ ਹੋਤੀ ਹੈ। ਤੂੰ ਆਪਦਾ ਫੋਨ ਦੇ ਮੈਂ ਉਹਨਾਂ ਨੂੰ ਫੋਨ ਲਾਵਾਂ ਫੋਨ ਤੇ ਫੋਨ ਲਈ ਜਾਂਦੀ ਆ ਮੈਨੂੰ
ਹਾਂ
ਮੰਮੀ ਨੂੰ
ਚੱਲ ਲੈ ਹੈਂ?
ਐ ਵੀ ਕੁੜੀਆਂ ਵੇਖ ਲੋ ਹੈਂ? ਮੱਟੋ ਜੀਏ ਤੈਨੂੰ ਚੇਤਾ ਆ ਗਿਆ ਮਾਂ ਦਾ ਹੁਣ?
ਜਮਾਂ ਹੀ ਨਹੀਂ ਪੁੱਛਿਆ ਇਹਨਾਂ ਨੇ।
ਆਹੋ।
ਕੱਲ ਦਾ ਕਿੱਥੇ ਮੰਮਾ ਕਿੱਥੇ ਆ?
ਆ ਵੇਖ ਵਾਲ
ਸੋਹਣਿਆ
ਨਹੀਂ ਬਾਅਦ ਚ ਆ ਚੜ ਜਾਏਗਾ
ਵੇਖ ਵਾਲ ਵੇਖ ਇਹਦੇ।
ਹੈਂ?
ਨਹੀਂ ਨਹੀਂ ਤਾਂ ਇਹ ਮਿੰਟ ਤੇ ਮੰਮਾ ਆ ਰਹੀਆਂ ਰਾਮ ਨੂੰ ਚੀਕਾਂ
ਲੈ ਉਹ ਵਾਲ ਕਰਾਉਣ ਗਏ ਠੀਕ ਤੇ।
ਤਾਂ ਹੀ ਆਂਦੇ ਤਾਂ ਹੀ
ਹੀ
ਵਾਹਿਗੁਰੂ
ਪਾਰਲਰ ਚੋਂ।
ਚੀਕਾਂ ਹੀ ਮਾਰਦੀ ਨਹੀਂ ਉਵੇਂ ਮਾਰਦੀ
ਹੈਂ?
ਥੱਲੇ ਜਾਈ ਜਾਂਦਾ ਤੂੰ ਤਾਂ ਜਾਂਦੇ
ਆਹੋ।
ਕਿੰਨਾ ਕੁ ਚਿਰ ਲੱਗੂਗਾ ਪੁੱਤ
ਇਹਨੂੰ ਉਵੇਂ ਰਾਹ ਰੂ ਦਾ ਪਤਾ ਨਹੀਂ ਲੱਗਦਾ ਭਾਜੀ ਮਾੜਾ ਜਿਹਾ ਧਿਆਨ ਨਾਲ ਬੈਠੇ ਰਹੋ ਚੰਗਾ ਨਾਲ।
ਆਹ ਉੱਧਰ ਉਹ ਤਾਂ ਰੋਜ਼ ਅੰਮ੍ਰਿਤਸਰ ਰੋਂਦਾ ਵਾ ਤੇ ਰਾਹ ਦੱਸਾਂ ਕਿੰਨੇ ਗਲਤ ਲੈ ਗਿਆ
ਹਾਂ।
ਰੋਜ਼ ਉਦਾਂ ਮੈਂ ਏਅਰਪੋਰਟ
ਰਾਹ ਭਰਾ ਵੇ
ਤੇ
ਤੇ ਬਈ
ਤੇ ਲੱਗਾ ਨਾ
ਨੇਲ ਪੇਂਟ ਕਿਹੜੀ ਲਵਾਈ ਆ?
ਰੋਜ਼ ਵਾਲੀ ਗੱਲ ਹੀ ਹੋ ਗਈ ਇੰਨਾ ਤਾਂ ਬੰਦੇ ਨੂੰ ਚਾਹੀਦਾ ਹੀ ਆ ਕਿ
ਲੈ ਨੇਲ ਪੇਂਟ ਵੀ ਲਵਾਈ ਆ।
ਓ ਮਾਈ ਗॉड
ਮੱਟੋ ਨੇ ਲੈ
ਬੜਾ ਜੀ ਲਾ ਕੇ ਦਿੱਲੀ
ਵਾਹਿਗੁਰੂ
ਅੜਦੀ ਕਿਤੇ ਹੱਥ ਕਰਾਉਣਾ ਇਹ।
ਜਾਣਾ ਤੇ ਰਾਹ ਭੁੱਲ ਗਏ ਜਿਹੜੇ
ਤੇ ਪੁੱਤ ਪੇਪਰ ਹੈ।
ਰੋਕ ਲੈ ਭਰਾਵਾ ਇੱਧਰ ਭੁੱਖ ਲੱਗੀ ਆ।
ਇੱਥੇ ਰੋਕ ਲਿਆ ਰੋਡ ਤੇ ਰੋਕ ਲਿਆ ਹੁਣ।
ਗਾਂ ਜੇ ਕਿਤੇ ਵੀ।
ਠੀਕ ਆ
ਇਹਨੂੰ ਖਿਲਾ ਲਾ
ਸਾਈਡ ਜੀ ਤੇ ਲਾਓ
ਜਲਦੀ ਆ ਜਾਓ
ਮੋਟੇ ਢਿੱਡ ਦਾ ਸੋਚਿਆ ਜਾਵੇ
ਖਾਈਏ ਆ
ਚਾਹ ਚੁ ਪਿਆ ਦੇ ਘੁੱਟ ਯਾਰ।
ਚਾਹ ਨਹੀਂ ਕਾਫੀ ਪਿਆਉਣੀ ਤੁਹਾਨੂੰ ਬਰਿਸਤਾ ਲਈ
ਕਾਫੀ ਵੀ ਆਓ ਕਾਫੀ
ਕਾਫੀ ਪਿਆ ਦੇ ਕਾਫੀ
ਗਿਫਟਾਂ ਤੇ ਕਾਫੀ ਅੱਛੀ ਵੀ
ਇੰਨੇ ਨਾਲ ਸਾਡਾ ਤਾਂ ਪੂਰਾ ਸਾਡਾ ਵੀ ਖਾਣ ਵਾਲਾ ਇੰਨੇ ਨਾਲ।
ਹਾਂ ਮੋਟੋ ਆਹ ਗੱਲ ਸਹੀ ਆ।
ਚਲੋ ਮਿਲਦੇ ਆ ਕੇ
ਸਾਡੀਆਂ ਵੀ ਲਾਲਾਂ ਡਿੱਗਣ ਡਈਆਂ ਵੇ।
ਆਪਾਂ ਉਹ ਜੱਫੀਆਂ ਪਾ ਪਾ ਕੇ ਮਿਲਣਾ ਸੀ ਤੇ ਸੋਹਣੀਆਂ ਸੋਹਣੀਆਂ ਵੀਡੀਓ ਸਾਡੀਆਂ ਬਣ ਜਾਣ।
ਹਾਂ ਆਹੋ
ਉਹ ਨਾ ਹੋਵੇ ਸਾਡੀਆਂ ਵੀਡੀਓ ਨਾ ਬਣਨ ਤੇ ਉੱਤੇ ਤਾਂ ਮੈਂ ਆਪਦਾ ਇੰਸਟਾਗ੍ਰਾਮ
ਦੁਬਾਰਾ ਫੇਰ ਜੱਫੀ ਪਾਉਣੀ ਪਰ ਗੱਡੀ ਉੱਤਰ ਕੇ ਫੇਰ ਆਓ ਦੁਬਾਰਾ।
ਆਹੋ ਗੱਡੀ ਚ ਦੁਬਾਰਾ ਰੀਟੇਕ ਲਿਓ ਰੀਟੇਕ
ਬਣਾ ਉਤਰੀ ਆਇਓ ਤੁਸੀਂ ਨਾਲ
ਵਾਇਰਲ ਕਰਨ ਨੂੰ ਰਹਿਣ ਦੋ।
2000 ਮੈਸੇਜ ਆਇਆ ਪਿਆ।
ਕੀ ਪੁੱਤ
ਭਾਈ ਇਹਦਾ 2000 ਮੈਸੇਜ ਆਇਆ ਪਿਆ ਇੱਧਰ।
ਇਹ ਬੜਾ ਮੈਸੇਜ ਆਉਂਦਾ ਜਿੱਦੇ ਭਾਈ। ਪਿਆਰ ਹੀ ਬੜਾ
ਵੱਡੇ ਲੋਕ ਵੱਡੀਆਂ ਗੱਲਾਂ।
ਹਾਂ। 2000 ਮੈਸੇਜ
ਮੈਨੂੰ ਨਾ ਰਾਤੀ ਤੇਰੇ ਭਾਜੀ ਦੀ ਵੀਡੀਓ ਮੈਂ ਪਾਈ ਉੱਥੇ
ਵੈਸੇ ਹੀ ਆ ਜਾਂਦੇ ਗੁੱਗੂ ਨੂੰ
ਹੂੰ
ਜਦੋਂ ਸਿੰਗਾਪੁਰ ਬੈਠੇ ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ ਬੜਾ ਹੀ ਸੋਹਣਾ ਕਮੈਂਟ ਦੀਦੀ ਮੈਨੂੰ ਤੁਹਾਡੇ ਹਸਬੈਂਡ ਭਾਜੀ ਬੜੇ ਹੀ ਵਧੀਆ ਲੱਗਦੇ ਆ ਉਹਨਾਂ ਮਤਲਬ ਕਿ ਤੁਹਾਡੇ ਭਾਜੀ ਮੈਨੂੰ ਬਹੁਤ ਵਧੀਆ ਲੱਗਦੇ ਇਹਨਾਂ ਦਾ ਸੁਭਾਅ ਬਹੁਤ
ਹਸਬੈਂਡ ਭਾਜੀ।
ਭਾਜੀ ਨੂੰ ਵੀ ਵੈਸੇ
ਭਾਜੀ
ਵਧੀਆ
ਹਾਸਾ ਆ ਗਿਆ
ਖੁਸ਼
ਤੇ ਸੁਭਾਅ ਬਹੁਤ ਵਧੀਆ ਤੇ ਵਾਹਿਗੁਰੂ ਨਾ ਤੁਹਾਨੂੰ ਦੋਵਾਂ ਜਣਿਆਂ ਨੂੰ ਹੱਸਦੇ ਵਸਦੇ ਰੱਖੇ ਮੈਂ ਅਜੇ
ਲੈ।
ਨਹੀਂ ਤੇ ਲੜਾਈ ਵਾਲੇ ਨੇ ਨਾ ਦੱਸਿਆ ਕਿ ਅਸੀਂ ਏਦਾਂ ਲੜ ਪਏ ਹੁੰਦੇ ਫਿਰ 15 20 ਮਿੰਟ ਤੇ ਬੋਲਦੇ ਹੀ ਨਹੀਂ।
ਮੈਸੇਜ ਪੜ੍ਹਦਾ ਮੈਂ ਤੇ
ਆਹੋ
15 ਮਿੰਟ ਤੋਂ ਵੱਧ ਦੀ ਲੜਾਈ ਨਹੀਂ ਹੈ ਸਾਡੀ। ਹੈ ਜਗਦੀਪ ਇਦੋਂ ਵੱਧ ਦੀ ਲੜਾਈ
ਹੂੰ ਕਹ ਪੰਜ ਪੰਜ ਕੁ ਮਿੰਟ ਪਰਿਵਾਰ ਇਕੱਠਾ ਪੈਂਦਾ ਤੇ 15 ਕੁ ਮਿੰਟ ਲੜ ਪੈਂਦਾ ਵਾ।
ਇਹਨਾਂ ਦਾ ਵੇਖ ਲਈਏ ਭੀੜ ਹੋਈ ਗਾਂ ਲਈ ਹੁਣ ਪਹਿਲਾਂ ਵੇਖ ਲਈ ਕੀ ਹਿਸਾਬ ਹੈ ਇੱਥੇ ਕੀ ਭੀੜ ਬਹੁਤ ਹੁੰਦੀ।
ਸਭ ਹੀ ਚੱਲ।
ਹੂੰ, ਉੱਥੇ ਰੋਕ ਲਈ ਮੈਂ ਕੈਫੇ ਵਾਲੇ ਉਹ ਖਾਲੀ ਹੁੰਦਾ।
ਨਹੀਂ ਨਹੀਂ ਆਵੇ ਸਿੱਧਾ ਹੀ ਚੱਲ।
ਆਵੇ ਸਭ ਆਵੇ।
ਟਾਈਮ ਕਿੰਨਾ ਕੁ ਲੱਗੂ?
ਹਾਂ ਨਹੀਂ ਨਹੀਂ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਤੇ ਮਨਦੀਪ ਹੋਣੀ ਤਾਂ ਚਲੋ ਆ ਗਏ ਆ ਉਹਨਾਂ ਦੇ ਅੱਜ ਉਹਨਾਂ ਦੇ ਅਖੰਡ ਪਾਠ ਦਾ ਭੋਗ ਆ। ਸਾਰੇ ਜਾਣੇ ਤਿਆਰ ਹੋ ਕੇ ਟੱਬਰ ਟੱਚ ਅੱਜ ਉਧਰ ਜਾਊਗਾ। ਤੇ ਕੱਲ੍ਹ ਨੂੰ ਆਪਣੇ ਘਰੇ ਸੁਖਮਨੀ ਸਾਹਿਬ ਦਾ ਪਾਠ ਆ। ਇਸੇ ਲਈ ਆਪਾਂ ਤੜਕੇ ਉੱਠ ਕੇ ਸਵੇਰ ਜਾ ਕੇ ਨਿਰਣੇ ਕਾਲਜੇ ਸਾਰੀ ਸਬਜੀ ਸੁਬਜੀ ਆਪਦੀ ਲਿਆ ਕੇ ਡਨ ਕਰ ਦਿੱਤੀ ਆ। ਜੀਪ ਜੂਪ ਮੈਂ ਟਰਾਲੀ ਪਾ ਕੇ ਲੈ ਗਈ ਤੜਕੇ ਤੜਕੇ ਉੱਠ ਗਏ ਤੇ ਹੁਣ ਦੂਜੇ ਦੋ ਬੰਦੇ ਗਏ ਹਲੇ ਸਾਡੇ। ਕੱਪੜੇ ਵਿਆਹ ਵਾਲੇ ਦਿੱਤੇ ਸੀ ਜਿਹੜੇ ਬਣਨੇ ਉਹ ਆਏ ਨਹੀਂ।
ਉਹ ਹੁਣ ਗਏ ਲੈਣ ਜਿੱਤ ਵੱਲ ਗੱਗੂ ਹੋਣੀ ਸਨੋਵਰ ਤੇ ਨਾਲ ਗੁਰਕਿਰਤ। ਤੇ ਆਪਾਂ ਹੁਣ ਜਾਣੇ ਆ ਆਪਣੇ ਕੁੜਤੇ ਪਜਾਮੇ ਪ੍ਰੈਸ ਕਰਾਉਣ ਤੇ ਭਾਜੀ ਹੋਣਾ ਦਾ ਸਮਾਨ ਸਮੂਨ ਲਿਆਉਣਾ, ਬਾਕੀ ਉਹ ਲੈ ਆਈਏ। ਸਬਜੀ ਸੂਜੀ ਤੁਸੀਂ ਪਿੱਛੇ ਵੇਚ ਸਕਦੇ ਆ ਪਈ ਆ ਆਪਣੀ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਉਹਨਾਂ ਟਾਈਮ ਲਈ ਬਾਏ ਬਾਏ ਟਾਟਾ ਤੇ ਆਪਣੀ ਸਨੈਪਚੈਟ ਆਈਡੀ ਹੈਗੀ ਆ ਸੰਧੂ H U N I 22 ਤੇ ਇੰਸਟਾਗ੍ਰਾਮ ਹੈਗਾ ਬਲਕਰਨ 157 ਛੋਟੀਆਂ ਵੀਡੀਓ ਵੇਖਣ ਲਈ ਫੋਲੋ ਕਰ ਸਕਦੇ ਹੋ। Bye bye tata.